ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਅੰਧਾ ਆਗੂ ਜੇ ਥੀਏ ਕਿਉ ਪਾਧਰ ਜਾਣ, ਆਪ ਮੁਸੀਬਤ ਹੋਸੀਏ ਕਿਉ ਰਾਹ ਪਛਾਣੇ। ਉਹਨੇ ਕੀ ਰਾਹ ਪਛਾਣਨਾ ਵੀ ਆਜ਼ਾਦੀ ਕੀ ਹੁੰਦੀ ਹੈ? ਸੋ ਇਹ ਅੰਧੇ ਆਗੂ ਨੇ, ਹੇਰਾਫੇਰੀ ਨਾਲ ਕੰਮ ਕਰਦੇ ਨੇ। ਪੰਜਾਬ ਵਾਲਿਆਂ ਨੂੰ ਸੁਚੇਤ ਰਹਿਣਾ ਪਊਗਾ ਕਿ 2027 ਜਿਹੜਾ ਬੀਜੇਪੀ ਕਹਿੰਦੇ ਅਸੀਂ ਅੱਗੇ ਆ ਜਾਣਾ ਹੈ, ਜਿਹੜੇ ਬੀਜੇਪੀ ਨਾਲ ਰਲਣ ਨੂੰ ਤਿਆਰ ਹੋਣ ਉਹਨਾਂ ਨੂੰ ਮੂੰਹ ਨਾ ਲਾਉਣ, ਉਹ ਚਾਹੇ ਜਿਹੜਾ ਮਰਜ਼ੀ ਅਕਾਲੀ ਦਲ ਦਾ ਵਿੰਗ ਹੋਵੇ।
ਭਾਵੇਂ ਅਕਾਲੀ ਦਲ ਹੈ,
ਅਕਾਲੀ ਦਲ ਦੇ ਵਿੰਗ ਹੀ ਕੋਈ ਲਾਊਗਾ, ਹੋਰ ਤਾਂ ਕਿਸੇ ਨੇ ਜਾਣਾ ਹੀ ਨਹੀਂ ਬੀਜੇਪੀ ਨਾਲ।
ਨਹੀਂ, ਮੇਨ ਅਕਾਲੀ ਦਲ ਜਿਹੜਾ ਸੁਖਬੀਰ ਹੋਣਾ ਵਾਲਾ,
ਜੇ ਉਹ ਵੀ ਜਾਊਗਾ ਤਾਂ ਵੀ ਉਹਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਜਿਹੜਾ ਬੀਜੇਪੀ ਨਾਲ ਰਲੂ, ਤੁਸੀਂ ਮੈਨੂੰ ਇਹ ਦੱਸੋ, ਬੀਜੇਪੀ ਨਾਲ ਨਿਤਿਸ਼ ਕੁਮਾਰ ਰਲਿਆ ਸੀ, ਬਿਹਾਰ ਦੀ ਚੋਣ ਦਾ ਇੱਕ ਹੋਰ ਦੱਸ ਦਿੰਦਾ ਮੈਂ, ਨਿਤਿਸ਼ ਕੁਮਾਰ ਦੀ ਇੰਨੀ ਫੱਟੀ ਪੋਸਟ ਸੀ, ਹੁਣ ਨਿਤਿਸ਼ ਕੁਮਾਰ ਤੋਂ ਬਿਨਾਂ ਸਰਕਾਰ ਬਣਾ ਸਕਦੇ ਨੇ। ਨਿਤਿਸ਼ ਕੁਮਾਰ ਤੋਂ ਆਪਣੀ ਮਰਜ਼ੀ ਦਾ ਕੰਮ ਕਰਾਉਣਗੇ, ਜੇ ਉਹਨੂੰ ਬਣਾਉਣਗੇ ਵੀ ਮੁੱਖ ਮੰਤਰੀ, ਨਹੀਂ ਕਹਿਣਗੇ ਜਾਂ ਭੱਜ ਜਿਹੜੇ ਜ਼ੋਰ ਨਾਲ ਰਲਾ। ਹੁਣ ਨਿਤਿਸ਼ ਕੁਮਾਰ ਦਿੱਲੀ ਦੀ ਸਰਕਾਰ ਵੀ ਉਹਨਾਂ ਦੀ ਤੋੜ ਨਹੀਂ ਸਕਦਾ, ਲਾਲੇ ਜ਼ੋਰ ਜਿਹੜਾ ਵਾ। ਇਹੀ ਚੰਦਰ ਬਾਬੂ ਦਾ ਕਰਨਗੇ, ਇਹੀ ਇਹਨਾਂ ਨੇ ਊਧਵ ਠਾਕਰੇ ਦਾ ਕਰਿਆ, ਇਹੀ ਇਹਨਾਂ ਨੇ ਨਵੀਨ ਪਟਨਾਇਕ ਦਾ ਕਰਿਆ, ਸਾਰੀਆਂ ਸੀਟਾਂ ਉਹਨੂੰ ਹਰਾਈਆਂ। ਲੋਕ ਸਭਾ ਦੀਆਂ 21 ਦੇ ਵਿੱਚੋਂ 20 ਸੀਟਾਂ ਬੀਜੇਪੀ ਨੇ ਹੇਰਾਫੇਰੀ ਨਾਲ ਜਿੱਤੀਆਂ, 12.48% ਵੋਟ ਵਧਾ ਕੇ। ਸੋ ਇਸ ਕਰਕੇ ਉਹ ਹੇਰਾਫੇਰੀ ਨਾਲ ਜਿਤਾ ਵੀ ਸਕਦੀ ਆ, ਹਰਾ ਵੀ ਸਕਦੀ ਹੈ, ਜੇ ਅਕਾਲੀ ਦਲ ਸੀ।
ਓਨੇ ਕੁ ਜੋਗਾ ਰੱਖ ਲੈਣਗੇ ਵੀ ਅਸੀਂ ਆਪਣੇ ਹਿਸਾਬ ਨਾਲ ਚਲਾ ਦਈਏ।
ਹਾਂ, ਸੋ ਜਿਹੜਾ ਵੀ ਰਲੇ, ਪੰਜਾਬ ਦਾ ਹਿੱਤ ਕਦੇ ਵੀ ਦਿੱਲੀ ਨਾਲ ਰਲ ਕੇ ਹੋ ਨਹੀਂ ਸਕਦਾ।